ਫਗਵਾੜਾ ਨਜ਼ਦੀਕ ਪਿੰਡ ਨਰੂੜ ਵਿਖੇ ਉਸ ਸਮੇਂ ਲੋਕਾਂ ਵਿੱਚ ਭਾਜੜਾਂ ਪੈ ਗਈਆਂ, ਜਦੋਂ ਬਿਜਲੀ ਦੇ ਸ਼ਾਰਟ ਸਰਕਟ ਕਾਰਨ ਖੇਤਾਂ ਵਿੱਚ ਖੜੀ ਨਾੜ ਨੂੰ ਅੱਗ ਲੱਗ ਗਈ। ਅੱਗ ਦੀ ਸੂਚਨਾ ਮਿਲਦੇ ਹੀ ਕਿਸਾਨਾਂ ਨੇ ਟਰੈਕਟਰਾਂ ਦੀ ਮਦਦ ਨਾਲ ਅੱਗ ਤੇ ਕਾਬੂ ਪਾਇਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਕਿਸਾਨ ਜਸਵਿੰਦਰ ਸਿੰਘ, ਹਰਦੀਪ ਸਿੰਘ ਅਤੇ ਹਰਪ੍ਰੀਤ ਸਿੰਘ ਨੇ ਦੱਸਿਆ ਕਿ ਸਵੇਰ ਸਮੇਂ ਸ਼ਮਸ਼ਾਨ ਘਾਟ ਦੇ ਨਜ਼ਦੀਕ ਬਿਜਲੀ ਦੇ ਟਰਾਂਸਫਾਰਮਰ ਤੋਂ ਸ਼ਾਰਟ ਸਰਕਟ ਕਾਰਨ ਖੜੀ ਨਾੜ ਨੂੰ ਅੱਗ ਲੱਗ ਗਈ, ਜਿਸ ਤੋਂ ਬਾਅਦ ਹਵਾ ਤੇਜ਼ ਹੋਣ ਕਾਰਨ ਅੱਗ ਨੇ ਪੰਦਰਾਂ ਦੇ ਕਰੀਬ ਖੇਤਾਂ ਦੀ ਖੜੀ ਨਾੜ ਨੂੰ ਆਪਣੀ ਲਪੇਟ ਵਿੱਚ ਲੈ ਲਿਆ। ਇਸ ਮੌਕੇ ਕਿਸਾਨਾਂ ਨੇ ਬਿਜਲੀ ਵਿਭਾਗ ਪਾਸੋਂ ਮੰਗ ਕੀਤੀ ਕਿ ਖੇਤਾਂ ਨੂੰ ਪਾਣੀ ਲਾਉਣ ਵਾਲੀ ਬਿਜਲੀ ਦਿਨ ਦੀ ਬਜਾਏ ਰਾਤ ਸਮੇਂ ਦਿੱਤੀ ਜਾਵੇ, ਤਾਂ ਜੋ ਕਿਸਾਨਾਂ ਦਾ ਕਿਸੇ ਵੀ ਤਰ੍ਹਾਂ ਦਾ ਕੋਈ ਨੁਕਸਾਨ ਨਾ ਹੋਵੇ।
ਮੈਂ ਇਹ ਹਰਦੀਪ ਸਿੰਘ, ਪਿੰਡ ਨਸੀਰਾਬਾਦ ਤੋਂ। ਮੈਂ ਕੁਝ ਕੰਮ ਵਾਸਤੇ ਆਪਣੇ ਪਿੰਡ ਤੋਂ ਪਾਂਸਟੇ ਜਾ ਰਿਹਾ ਸੀਗਾ। ਅਚਾਨਕ ਜਿਹੜੇ ਦੇਖਿਆ ਵੀ ਆਪਣੇ ਨਰੂੜ ਸਿਵਿਆਂ ਦੇ ਬੈਕ ਸਾਈਡ ਤੇ ਅੱਗ ਲੱਗਣ ਦੀ ਮੈਨੂੰ ਥੋੜ੍ਹੀ ਦਿਸੀ ਅੱਗ, ਵੀ ਕਾਫੀ ਦੋ ਤਿੰਨ ਟਰੈਕਟਰ ਜਦੋਂ ਜਹਿਦ ਕਰ ਰਹੇ ਸੀ। ਮੈਂ ਵੀ ਉਤਰ ਕੇ ਚਲੋ ਜਿੰਨੀ ਵੀ ਹੈਲਪ ਹੋ ਸਕੀ ਕੀਤੀ ਆ, ਅੱਗ 'ਤੇ ਕਾਬੂ ਪਾਉਣ ਦੀ ਬਹੁਤ ਕੋਸ਼ਿਸ਼ ਕੀਤੀ ਆ, ਲੇਕਿਨ ਅੱਗ ਕਾਫੀ ਦੂਰ ਤੱਕ ਫੈਲ ਗਈ ਸੀ।
ਜੀ।
ਤਾਂ ਜਿੰਨਾ ਚਿਰ ਪਹੁੰਚੇ ਸੀ, ਚਲੋ ਬੰਦਿਆਂ ਦੇ ਸਹਿਯੋਗ ਦੇ ਨਾਲ ਪਿੰਡ ਨਰੂੜ ਵਿਖੇ ਸਾਰੇ ਇਕੱਠੇ ਹੋ ਕੇ ਚਾਰ ਪੰਜ ਟਰੈਕਟਰ ਤੋਂ ਅੱਗ ਤੇ ਕਾਬੂ ਪਾਇਆ। ਬਾਕੀ
ਹਾਂਜੀ ਸਰ, ਜਿਹੜੀ ਇਹ ਅੱਗ ਲੱਗੀ, ਅੱਗ ਲੱਗਣ ਦਾ ਕੀ ਕਾਰਨ ਆ ਜੀ?
ਕਾਰਨ ਤਾਂ ਇਹ ਦਿਖਦਾ ਜੀ, ਆਪਣੇ ਜਿਹੜਾ ਇੱਕ ਟਰਾਂਸਫਾਰਮ ਆ ਸਿਵਿਆਂ ਦੀ ਬੈਕ ਸਾਈਡ ਤੇ ਨੂੜ ਉਹ ਲੱਗਦਾ ਉਹ ਤੋਂ ਕੋਈ ਸ਼ਾਰਟ ਸਰਕਟ ਹੋਇਆ।
ਜੀ, ਜੀ।
ਇਸ ਕਰਕੇ ਅੱਗ ਦਾ ਕਾਰਨ ਇਹ ਆ ਵੀ ਕੋਈ ਲਾਈਟ ਦਾ ਕੋਈ ਵੀ ਭਰੋਸਾ ਨਹੀਂ, ਚੰਗਿਆੜਾ ਪੈ ਸਕਦਾ, ਲੇਕਿਨ ਕੋਈ ਬਿਜਲੀ ਵਿਭਾਗ ਵਾਲਿਆਂ ਨੂੰ ਇਹ ਚਾਹੀਦਾ ਵੀ ਥੋੜ੍ਹਾ ਰਾਤ ਨੂੰ ਬੱਤੀ ਛੱਡਣਾ, ਜੇ ਕੰਮ ਦੇ ਦਿਨ ਆ, ਕਿ ਉਹ ਮੋਟਰਾਂ ਦੀ ਲਾਈਟ ਆ ਉਹ।
ਇਹ ਮੋਟਰਾਂ ਦੀ ਲਾਈਟ ਸੀ?
ਮੋਟਰਾਂ ਦੀ ਲਾਈਟ, ਹਾਂਜੀ ਹਾਂਜੀ।
ਜੀ, ਤੇ ਕਿੰਨੇ ਕੁ ਖੇਤ ਲੂਹ ਹੋ ਗਏ ਜੀ?
ਤਕਰੀਬਨ ਲਗਭਗ ਪੰਦਰਾਂ ਤੋਂ ਅਠਾਰਾਂ ਖੇਤ ਲੂਹ ਹੋ ਗਏ ਜੀ ਇੱਥੇ।
ਤੇ ਨਾੜ ਦੇ ਹੀ ਸੀਗੇ ਕਿ ਬਣ ਚੁੱਕਾ ਹੈਗਾ?
ਨਾੜ ਸੀਗੀ, ਨਾੜ ਜੀ, ਕਣਕ ਵੱਢ ਚੁੱਕੀ। ਇੱਕ ਨਾੜ ਵੀ ਦੇਖੋ ਜੀ ਪਸ਼ੂਆਂ ਵਾਸਤੇ ਚਾਰਾ, ਉਹ ਵੀ ਖਰਾਬ ਹੋਇਆ ਜੀ।
ਜੀ, ਜੀ।
ਇਸ ਕਰਕੇ ਜ਼ਿਮੀਂਦਾਰਾਂ ਦਾ ਜ਼ਿਆਦਾ ਨੁਕਸਾਨ ਹੀ ਆ ਜੀ ਜਿਹੜਾ ਹੋ ਗਿਆ ਇੰਨਾ।
ਜੀ। ਤੇ ਅੱਗ ਫਿਰ ਟਰੈਕਟਰਾਂ ਦੀ ਮਦਦ ਨਾਲ ਬੁਝਾਈ ਕਿ ਗੱਡੀ ਆਈ ਸੀਗੀ ਜੀ?
ਹਾਂਜੀ, ਨਹੀਂ, ਗੱਡੀ ਨਹੀਂ ਆਈ ਜੀ। ਚਲੋ ਟਰੈਕਟਰ ਪਿੰਡ ਦੇ ਬਹੁਤ ਹਿੰਮਤੀ ਬੰਦੇ ਨਿਕਲੇ ਆ ਜੀ, ਜਿਨ੍ਹਾਂ ਦੇ ਚਾਰ ਪੰਜ ਟਰੈਕਟਰ ਲਿਆ ਕੇ ਆ, ਬੰਟੀ ਭਾਜੀ ਆਪਣੇ ਇੱਧਰੋਂ, ਹੈਪੀ ਭਾਜੀ ਆ ਆਪਣੇ ਪਿੰਡ ਨਸੀਰਾਬਾਦ ਤੋਂ ਇੱਕ ਹੋਰ ਆਏ ਸੀਗੇ, ਮੈਂ ਵੀ ਨਾਲ। ਚਲੋ ਜਦੋਂ ਜਦ ਕਰਕੇ ਅੱਗ ਤੋਂ ਬੁਝਾਤੀ ਜੀ ਤੇ ਅੱਗ ਤੇ ਕਾਬੂ ਪਾ ਲਿਆ, ਬਚਾਅ ਹੋ ਗਿਆ।
ਜੀ।
ਚਲੋ ਜਿਹੜੇ ਅਠਾਰਾਂ ਖੇਤ ਲੂਹ, ਨੁਕਸਾਨ ਤਾਂ ਹੋਇਆ ਹੀ ਜ਼ਿਮੀਂਦਾਰ ਦਾ ਜੀ।
ਤੇ ਬਿਜਲੀ ਵਿਭਾਗ ਕੋ ਤੁਸੀਂ ਕੀ- ਕਿਸ ਤਰ੍ਹਾਂ ਦੀ ਅਪੀਲ ਕਰਨਾ ਚਾਹੁੰਦੇ ਹੋ ਕਿ ਲਾਈਟ ਕਿੰਨੇ ਵਜੇ ਛੱਡੀ ਜਾਵੇ?
ਬਿਜਲੀ ਵਿਭਾਗ ਕੋ ਇਹ ਅਪੀਲ ਕਰਨੀ ਚਾਹੁੰਦੇ ਨਹੀਂ, ਅੱਜ ਤੋਂ ਕਰਤਾ ਨੌਂ ਤੋਂ ਪੰਜ।
ਜੀ।
ਇਹ ਕੰਮ ਗਲਤ ਆ। ਜੇ ਹਫ਼ਤਾ ਇੱਕ ਠਹਿਰਣ ਕੋਈ ਫਰਕ ਨਹੀਂ ਪੈਂਦਾ। ਅਜੇ ਕਿਹੜਾ ਮੱਕੀਆਂ ਨੂੰ ਪਾਣੀ ਲੱਗਦਾ, ਅਜੇ ਕਿਹੜਾ ਕੁਝ ਲੱਗਦਾ ਪਾਣੀ।
ਜੀ।
ਅੱਗੇ ਪਹਿਲਾਂ ਛੱਡਦੇ ਸੀ ਸਾਢੇ ਚਾਰ ਤੋਂ ਸਾਢੇ ਅੱਠ ਸਵੇਰੇ, ਉਹ ਬਹੁਤ ਵਧੀਆ ਗੱਲ ਸੀਗੀ।
ਜੀ।
ਸਾਢੇ ਚਾਰ ਦੇ ਵਿੱਚ ਆਪਾਂ ਤਿੰਨ ਵਜੇ ਛੱਡ ਦਿਓ ਜੇ। ਹਫ਼ਤਾ ਇੱਕ ਹਫ਼ਤਾ ਦੀ ਇੱਕ ਲੋੜ ਹੈ ਜੀ ਬਸ, ਤੜਕੇ ਤੜਕੇ ਬਿਜਲੀ ਛੱਡਣ, ਦਿਨ ਨੂੰ ਨਾ ਛੱਡਣ। ਇਸ ਕਰਕੇ ਨੁਕਸਾਨ ਦਾ ਡਰ ਆ ਕਿ ਅੱਗ ਮੂਹਰੇ ਖੜਨਾ ਬਹੁਤ ਔਖਾ ਜੀ।